ਹਾਂਜੀ ਭਾਈ, ਤੁਹਾਡਾ ਕੀ ਨਾਮ ਆ?
ਗਗਨ ਪਾਹਵਾ ਜੀ।
ਹਾਂਜੀ, ਤੁਹਾਨੂੰ ਕਿੱਦਾਂ ਲੱਗ ਰਿਹਾ, ਮਹਿਸੂਸ ਕਰ ਰਹੇ ਹੋ ਚੰਨੀ ਸਾਹਿਬ ਦੇ?
ਬਹੁਤ ਹੀ ਮਨ ਖੁਸ਼ ਹੈ, ਸਾਡੇ ਚਰਨਜੀਤ ਸਿੰਘ ਚੰਨੀ ਜੀ ਜਿੱਤੇ ਨੇ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਨੇ ਆ ਵੀ ਇਹ ਚੜ੍ਹਦੀਆਂ ਕਲਾ 'ਚ ਰਹਿਣ। ਉਹ ਸਾਰੇ ਜਨਤਾ ਦਾ ਹੀ ਸ਼ੁਕਰ ਸ਼ੁਕਰਗੁਜ਼ਾਰ ਕਰਨੇ ਆ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਨਾਲ ਸਾਡੇ ਚੰਨੀ ਸਾਹਿਬ ਨੂੰ ਜਿਤਾਇਆ ਹੈ। ਚਰਨਜੀਤ ਸਿੰਘ ਚੰਨੀ
ਇਹ ਹੁਣ ਚੰਨੀ ਸਾਹਿਬ ਇੱਥੇ ਜਲੰਧਰ ਦੇ ਵਿੱਚ ਕੋਈ ਕੰਮ ਕਰਨਗੇ?
ਕਰਨਗੇ ਜੀ, ਕੰਮ ਕਰਦੇ ਨੇ। ਪਹਿਲੇ ਐਮਐਲਏ ਨੇ ਵੀ ਕੀਤੇ ਨੇ, ਐਮਪੀਆਂ ਨੇ ਵੀ ਕੀਤੇ ਨੇ, ਹੁਣ ਇਹ ਵੀ ਕਰਨਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਜੀ ਕੁਝ ਕੁ ਸਮੇਂ ਲਈ ਸੀਐਮ ਸਾਹਿਬ ਬਣੇ ਸੀ, ਉਹਨਾਂ ਨੇ ਇੰਨਾ ਕੰਮ ਕੀਤਾ ਤੇ ਹੁਣ ਉਹਨਾਂ ਕੋਲ ਪੰਜ ਸਾਲ ਨੇ, ਉਹ ਕੰਮ ਨਹੀਂ ਕਰਨਗੇ?
ਨਹੀਂ, ਉਹਨਾਂ ਨੇ ਹਜੇ ਕਹਿ ਰਹੇ ਕਿ ਆਪਾਂ ਉਹਨਾਂ ਨੇ ਹਜੇ ਕੋਠੀ ਕੋਈ ਨਹੀਂ ਦਿੱਤੀ, ਰੈਜ਼ੀਡੈਂਸ ਹੈ ਨਹੀਂ ਉਹਨਾਂ ਦਾ।
ਕੋਠੀ ਦਾ ਤੇ ਕੰਮ ਨਾਲ ਕੋਈ ਲਿੰਕ ਹੀ ਨਹੀਂ।
ਕੰਮ ਦੀ ਗੱਲ ਨਹੀਂ।
ਐਮਪੀ ਸਾਹਿਬ ਕੋਲ
ਗੱਲ ਹੁੰਦੀ ਹੈ ਬਾਬਾ ਸਾਹਿਬ, ਗੱਲ ਇਹ ਹੁੰਦੀ ਹੈ ਕਿ ਉਹਨਾਂ ਨੇ ਜਿੱਥੇ ਜਾਣਾ ਜਨਤਾ ਨੇ ਕੋਈ ਮੋਹਰ ਲਵਾਉਣੀ ਹੋਵੇ, ਕਿਤੇ ਕੁਝ ਕਰਨਾ ਹੋਵੇ, ਤੇ ਉੱਥੇ ਤੁਸੀਂ ਐਮਪੀ ਦੀ ਕਿਉਂ ਨੀ ਲੱਗਦੀ?
ਐਮਪੀ ਦੀ ਮੋਹਰ ਕਿੱਥੇ ਲੱਗਦੀ ਦੱਸੋ?
ਕੋਈ ਕੰਮ ਕੋਈ ਐਮਪੀ ਨਾਲ ਕੰਮ ਨਹੀਂ ਹੁੰਦਾ।
ਨਾਲ ਜਦੋਂ ਕੰਮ ਐਮਪੀ ਸਾਹਿਬ ਨੇ, ਐਮਪੀ ਸਾਹਿਬ ਕੋਲ ਕੱਲਾ ਕੱਲਾ ਹਲਕਾ ਕੀ ਕਹਿੰਦੇ ਨੇ, ਕੱਲਾ ਕੋਈ ਆਪਣਾ ਇੱਧਰ ਨਹੀਂ ਹੈਗਾ ਵੀ ਵੈਸਟ ਹਲਕਾ ਹੈ ਜਾਂ ਫਲਾਣਾ ਹਲਕਾ, ਉਹਨਾਂ ਪੂਰਾ ਜ਼ਿਲ੍ਹਾ ਹੈ।
ਇਹਨੂੰ ਤੁਸੀਂ ਕੁਝ ਨਹੀਂ ਸਮਝਦੇ ਐਮਪੀ ਨੂੰ? ਐਮਪੀ ਦਾ ਕੰਮ ਕੀ ਹੈ?
ਉਹਨਾਂ ਪੂਰੇ ਜ਼ਿਲ੍ਹੇ ਦੇ ਕੰਮ ਕਰਨੇ। ਪਹਿਲੇ ਉਹਨਾਂ ਨੇ ਪੂਰੇ ਪੰਜਾਬ ਦੇ ਕੰਮ ਕੀਤੇ ਨੇ।
ਇਹ ਜ਼ਿਲ੍ਹੇ ਦੀ ਗੱਲ ਨਹੀਂ ਹੋ ਰਹੀ, ਉਹਨਾਂ ਦੇ ਅੰਡਰ ਨੌ ਐਮਐਲਏ ਆ।
ਪੰਜਾਬ ਦੇ ਕੰਮ ਹਾਂਜੀ, ਨੌ।
ਨੌ ਕਨਸਟੀਟਿਊਂਸੀਆਂ ਐਮਐਲਏ ਦੀਆਂ।
ਪੂਰਾ
ਤੇ ਇੱਕ ਮਿੰਟ, ਤੁਸੀਂ ਕਹਿੰਦੇ ਕੰਮ ਹੀ ਨਹੀਂ।
ਕੰਮ ਕਰਨਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਬਿੱਲ ਮਾਫ ਹੋਏ ਨੇ ਜੋ ਸਾਬਕਾ ਸੀਐਮ ਸਾਹਿਬ ਰਹੇ ਨੇ ਚੰਨੀ ਜੀ, ਕਿ ਇਹ ਹੁਣ ਉਹ ਐਮਪੀ ਸਾਹਿਬ ਬਣ ਕੇ ਕੰਮ ਨਹੀਂ ਕਰਨਗੇ? ਤੁਹਾਡਾ ਤੁਹਾਡਾ ਨਜ਼ਰੀਆ ਕੀ ਕਹਿੰਦਾ, ਕੰਮ ਕਰਨਗੇ ਕਿ ਨਹੀਂ?
ਇਹ ਤਾਂ ਤੁਸੀਂ ਦੱਸਣਾ।
ਮੈਂ ਤਾਂ ਕਹਿੰਦਾ ਕੰਮ ਕਰਨਗੇ, ਤੂੰ ਤੁਸੀਂ ਦੱਸੋ।
ਤੁਸੀਂ ਪਾਰਟੀ ਦੇ ਮੈਂਬਰ ਹੋ, ਕੱਲ੍ਹ ਨੂੰ ਕੌਂਸਲ ਦਾ ਇਲੈਕਸ਼ਨ ਲੜਨਾ ਤੁਸੀਂ ਵਾਰਡ ਨੰਬਰ ਚਾਲੀ ਤੋਂ।
ਮੈਂ ਚਲੋ ਮੈਂ ਮੈਂ ਪਾਰਟੀ ਤੋਂ ਉੱਠਦਿਆਂ ਹੋਇਆ ਇੱਕ ਇਨਸਾਨੀ ਨਾਤੇ- ਇੱਕ ਇਨਸਾਨੀਅਤ ਨਾਤੇ ਪੁੱਛ ਰਿਹਾ ਤੁਹਾਨੂੰ।
ਅਸੀਂ ਵੀ ਕਹਿੰਦੇ ਹਾਂ ਕਿ ਤੁਸੀਂ ਅਸੀਂ ਵੀ ਸੋਚਦੇ ਪਏ ਹਾਂ ਤੁਸੀਂ ਅੱਛੇ ਇਨਸਾਨ ਹੋ, ਤੁਹਾਨੂੰ ਵਾਰਡ ਨੰਬਰ ਚਾਲੀ ਤੋਂ ਟਿਕਟ ਦੇਣੀ ਚਾਹੀਦੀ ਚੰਨੀ ਸਾਹਿਬ ਨੂੰ।
ਕੀ ਗੱਲ ਚੰਨੀ ਸਾਹਿਬ ਕੰਮ ਕਰਨਗੇ ਕਿ ਨਹੀਂ? ਮੈਨੂੰ ਟਿਕਟਾਂ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਪਾਰਟੀ ਤੋਂ ਉੱਠਦੇ ਹੋਇਆ ਇੱਕ ਉਹਨਾਂ ਦੇ ਵਧੀਆ ਕਾਰਨ ਦੇ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਪਵਾਈਆਂ। ਸੋ ਸਾਰਿਆਂ ਦਾ ਹੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਨਾਲ ਸਾਡੇ ਚੰਨੀ ਸਾਹਿਬ ਨੂੰ ਜਿਤਾਇਆ।
ਠੀਕ ਹੈ ਜੀ।